ਹੱਥ ਬੰਨ੍ਹ ਕੇ ਬੇਨ ਕਹਿਣਾ ਮਾਫੀ ਹੈ ਜੀ।
ਸਿਆਣੇ ਕਹਿੰਦੇ ਆ ਵੀ ਰੱਬ ਜਦੋਂ ਵੀ ਮਾਰਦਾ ਨਾ, ਮੱਤ ਮਾਰਦਾ ਵਾ, ਡੰਡਾ ਡੁੰਡਾ ਨਹੀਂ ਉਹਨੇ ਮਾਰਨਾ ਹੁੰਦਾ। ਐ ਵੇਲੇ ਜਿਹੜੀ ਮੱਤ ਵੱਜੀ ਪਈ ਆ, ਆਹ ਬੰਦੇ ਦੀ ਵੱਜੀ ਪਈ ਆ। ਇਹ ਬੰਦੇ ਨੇ ਨਾ ਸਿੰਗਰਾਂ ਤੱਕ ਠੀਕ ਏ, ਚੱਲ ਸਿੰਗਰਾਂ ਨੂੰ ਮਾੜਾ ਚੰਗਾ ਬੋਲਦਾ ਏ, ਕੋਈ ਚੱਕਰ ਨਹੀਂ, ਪਰ ਹੁਣ ਇਹ ਸਿੱਖ ਧਰਮ ਦੇ ਕੌਮ ਦੇ ਜਥੇਦਾਰਾਂ ਬਾਰੇ ਬੋਲਣ ਡਿਆ ਪਿਆ ਗਲਤ ਮਲਤ, ਜਿਨ੍ਹਾਂ ਦੀ ਕੁਰਬਾਨੀ ਨੂੰ ਆਪਾਂ ਬਿਆਨ ਨਹੀਂ ਕਰ ਸਕਦੇ। ਓਨੀ ਮੈਨੂੰ ਲੱਗਦਾ ਇਹਦੀ ਉਮਰ ਨਹੀਂ ਹੋਣੀ ਜਿੰਨੀ ਉਹਨਾਂ ਨੇ ਜੇਲ੍ਹਾਂ 'ਚ ਕੱਟਤੀ, ਤੇ ਜਿਹੜੇ ਉਹਨਾਂ ਨੇ ਕੰਮ ਕੀਤੇ ਉਹਨਾਂ ਦਾ ਪਛਤਾਵਾ ਵੀ ਨਹੀਂ। ਇਹਨੇ ਬਿਆਨਬਾਜ਼ੀ ਗਲਤ ਕਰਕੇ ਅਗਲੇ ਦਿਨ ਮਾਫੀ ਮੰਗੀ ਆ, ਉਹ ਵੀਡੀਓ ਚੈੱਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਨਪ੍ਰੀਤ ਮੱਲੇ ਮੰਨੇ ਵੱਲੋਂ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਮੈਂ ਵੀਡੀਓ ਪਾਈ ਸੀਗੀ ਬਣਾ ਕੇ, ਹਨਾ। ਤੇ ਪਹਿਲੀ ਗੱਲ ਤਾਂ ਤੁਸੀਂ ਸਾਡੀ ਸਿੱਖ ਕੌਮ ਦੇ ਯੋਧੇ ਹੋ, ਹੱਥ ਬੰਨ੍ਹ ਕੇ ਕਹਿਣਾ ਮਾਫੀ ਹੈ ਜੀ। ਜੇ ਕਿਤੇ ਗਲਤੀ ਕੀਤੀ ਆ ਤਾਂ ਅਸੀਂ ਮੰਨਣ ਨੂੰ ਰੈਡੀ ਆ ਉਹ ਚੀਜ਼ ਨੂੰ। ਤੇ ਥੋੜੇ ਬੱਚੇ ਆ ਗਏ ਜੀ ਸਾਰੀ ਸਿੱਖ ਕੌਮ ਤੋਂ ਬੜੀ ਨਿਮਰਤਾ ਕਹਣਾ ਝੁਕਾ ਕੇ ਹੱਥ ਬੰਨ੍ਹ ਕੇ ਮਾਫੀ ਮੰਗਦਾ ਜੀ, ਮਾਫ ਕਰ ਦਿਓ।
ਇਹ ਬੰਦੇ ਦੀ ਜਾਂ ਤਾਂ ਕਿ ਇਹਨੇ ਛਿੱਤਰ ਪਰੇਡ ਕਰਤੀ ਜਾਂ ਇਹਨੂੰ ਗਾਲਾਂ ਗੂਲਾਂ ਕੱਢੀਆਂ ਵੀ ਕੰਬਦੇ ਕੰਬਦੇ ਇਹਨੇ ਵੀਡੀਓ ਬਣਾਈ ਆ। ਤੇ ਇਹਨੂੰ ਇਹ ਵੀ ਨਹੀਂ ਪਤਾ ਕਿ ਰਾਤ ਮੇਰੇ ਕੋਲ ਕੀ ਬੋਲਿਆ ਗਿਆ, ਰਾਤ ਪੀਤੀ ਖਾਧੀ 'ਚ ਬੋਲ ਗਿਆ। ਉਹ ਮੈਂ ਵੀਡੀਓ ਚਲਾ ਨਹੀਂ ਸਕਦਾ, ਮੈਨੂੰ ਆਪ ਬੜਾ ਖਿੱਝ ਚੜ੍ਹਦੀ ਉਹ ਚੀਜ਼ ਤੋਂ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਬਾਰੇ ਗਲਤ ਸ਼ਬਦਾਵਲੀ ਕੀਤੀ, ਉਹਨਾਂ ਦੀ ਭੈਣ ਬਾਰੇ ਗਲਤ ਸ਼ਬਦਾਵਲੀ ਕੀਤੀ। ਇਹ ਬੰਦੇ ਨੇ ਪਹਿਲੋਂ ਪ੍ਰੇਮ ਢਿੱਲੋਂ ਨਾਲ ਇਹਦਾ ਰੌਲਾ ਪਿਆ ਰਿਹਾ, ਉਹ ਇਨ ਅਰਸ਼ ਬਾਲੋਂ ਦਾ ਫਰੈਂਡ ਆ ਕੋਈ, ਉਹਨੇ ਪਹੁੰਚ ਕੀਤੀ ਇਹਦੇ ਘਰ ਤੱਕ, ਇਹਦੇ ਮਾਪਿਆਂ ਨੂੰ ਮਿਲਿਆ, ਵੀਡੀਓ ਨਾਲ ਚੱਲਣ ਡਈ ਆ। ਪਿਓ ਇਹਦਾ ਬੜਾ ਸਾਊ, ਤੇ ਇਹਦੇ ਭਰਾ ਦੀ ਵੀਡੀਓ ਆਈ ਕਿ ਸਾਡਾ ਇਹਦੇ ਨਾਲ ਕੋਈ ਲੇਖਾ ਦੇਖਾ ਨਹੀਂ, ਜਿਹੜੇ ਇਹਨੇ ਬਿਆਨਬਾਜ਼ੀ ਕੀਤੀ, ਨਾ ਸਾਡੇ ਰਿਸ਼ਤੇਦਾਰਾਂ ਦਾ। ਕਿੰਨੀ ਸ਼ਰਮ ਵਾਲੀ ਗੱਲ ਆ ਕਿ ਯਾਰ ਇਹੋ ਜਿਹੇ ਬੰਦੇ ਨੂੰ ਇਹਦੇ ਘਰ ਦੇ ਇਹਦੇ ਰਿਸ਼ਤੇਦਾਰ ਨਹੀਂ ਕਵਾ ਕੇ ਰਾਜੀ। ਉੱਪਰੋਂ ਜਿਹੜੀ ਗੱਲ ਇਹ ਹੈ ਕਿ ਦਸ ਸਾਲ ਹੋ ਗਏ ਇਹਨੂੰ ਆਸਟ੍ਰੇਲੀਆ ਦੇ ਵਿੱਚ ਪਹਿਲੋਂ ਕੰਮ ਕੁੰਮ ਕਰਦਾ ਹੁੰਦਾ ਇਹ, ਦਸਾਂ ਸਾਲਾਂ ਦੇ ਵਿੱਚ ਇੱਕੋ ਆਪਣਾ ਘਰ ਨਹੀਂ ਪੱਕਾ ਕਰਾਇਆ ਗਿਆ, ਕੱਚਾ ਘਰ ਆ ਸਾਰਾ, ਇਹ ਤੁਸੀਂ ਦੇਖ ਸਕਦੇ ਜੇ। ਤੇ ਚਲੋ ਉੱਥੋਂ ਤੱਕ ਠੀਕ ਹੈ, ਜਦੋਂ ਹੁਣ ਜਥੇਦਾਰ ਬਾਰੇ ਇਹਨਾਂ ਨੇ ਗਲਤ ਬੋਲਿਆ ਤੇ ਜਥੇਦਾਰ ਦੇ ਗਲਤ ਬੋਲੋਗੇ ਤੇ ਸਿੱਖ ਕੌਮ ਤੇ ਯਾਰ ਹੁਣ ਬੰਦੇ ਉਹ ਜਾਣਗੇ ਹੀ ਘਰ। ਹੁਣ ਬੜੇ ਲੋਕੀ ਇਤਰਾਜ਼ ਕਰਦੇ ਕਿ ਮਾਂ ਪਿਓ ਕੋਲ ਮਾਫੀ ਕਾਹਤੋਂ ਮੰਗਾਈ, ਪਰ ਤੁਸੀਂ ਚੀਜ਼ ਦੇ ਦੋ ਪਹਿਲੂ ਦੇਖ ਸਕਦੇ ਆ ਕਿ ਹੋ ਸਕਦਾ ਵੀ ਉਹਦੇ ਘਰ ਤੱਕ ਪਹੁੰਚ ਕੀਤੀ ਹੋਵੇ, ਘਰਦਿਆਂ ਨੂੰ ਕਿਹਾ ਹੋਵੇ ਕਿ ਇਹਦੇ ਨਾਲ ਗੱਲ ਕਰਾਓ ਸਾਡੀ, ਗੱਲ ਨਾ ਹੋਈ ਹੋਵੇ ਤੇ ਪਿਓ ਨੇ ਸ਼ਰਮਿੰਦਗੀ ਪਿਓ ਨੂੰ ਇੰਨੀ ਆਈ ਕਿ ਮੇਰੇ ਪੁੱਤ ਨੇ ਇੰਨੀ ਤਗੜੀ ਗਲਤ ਕੰਮ ਕੀਤਾ ਕਿ ਮੈਂ ਮਾਫੀ ਮੰਗ ਜਾਵਾਂ। ਅਬ ਮਾਫੀ ਵਾਲੀ ਵੀਡੀਓ ਦੇਖਿਓ ਤੁਸੀਂ।
ਮਾਫੀ ਚਾਹੁੰਦੇ ਹਾਂ ਜੋ ਬੇਟੇ ਨੇ ਮਾੜੀਆਂ ਹਰਕਤਾਂ ਕੀਤੀਆਂ ਜਥੇਦਾਰ ਸਾਹਿਬ ਦੇ ਖਿਲਾਫ। ਅਸੀਂ ਨਿੰਦਣਯੋਗ ਗੱਲਾਂ ਮਹਾਰਾਜ, ਅਸੀਂ ਬਹੁਤ ਜ਼ਿਆਦਾ ਸ਼ਰਮਿੰਦਗੀ, ਅਸੀਂ ਸਿਰ ਨੂੰ ਸੀਸ ਝੁਕਾ ਕੇ ਅਸੀਂ ਤੁਰ ਵੀ ਨਹੀਂ ਸਕਦੇ, ਮੂੰਹ ਮੁੱਖ ਦਿਖਾ ਕੇ ਚੱਲ ਵੀ ਨਹੀਂ ਸਕਦੇ ਮਹਾਰਾਜ। ਸਾਨੂੰ ਮਾਫ ਕਰਨਾ ਮਹਾਰਾਜ, ਸਾਡੇ ਤੋਂ ਕੋਈ ਗਲਤੀ ਹੋਈ ਹੋਵੇ ਅਸੀਂ ਖਿਮਾ ਦੇ ਜਾਚਕ ਹਾਂ ਮਹਾਰਾਜ। ਪਰ ਬੇਟੇ ਦੀ ਬਹੁਤ ਮਾੜੀ ਗੱਲ ਹੈ ਮਹਾਰਾਜ, ਜੋ ਸ਼ਬਦਾਵਲੀ ਉਹਨੇ ਵਰਤੀ ਜਥੇਦਾਰ ਦੇ ਸਾਹਿਬ ਮਹਾਰਾਜ, ਕਿਰਪਾ ਕਰਨੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ ਮਹਾਰਾਜ, ਕਿਰਪਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਆਹ ਵੇਖੋ ਬਾਪੂ ਦੇ ਬਾਹਲਾ ਸਾਊ ਹਨਾ, ਬੇਬੇ ਦੇ ਅੱਥਰੂ ਕਿਰਨ ਦੇ ਵੀ ਕਿੰਨੀ ਸ਼ਰਮਿੰਦਗੀ ਦੀ ਗੱਲ ਆ ਯਾਰ ਵੀ ਤੂੰ ਕਿਹੜੇ ਕੰਮੀ ਪਿਆ ਵਾਂ, ਕੀ ਗਾਂਧੀ ਗਰੁੱਪ ਗਾਂਧੀ ਗਰੁੱਪ ਤੂੰ ਲਾਈ ਆ, ਨਾ ਤੈਨੂੰ ਕੋਈ ਉੱਚ ਮੈਨੂੰ ਲੱਗਦਾ ਜਾਣ ਐਕਟਿਵ ਹੋ ਗਿਆ। ਪਰ ਜਿਹੜੀ ਆ ਸ਼ਰਮਿੰਦਗੀ ਹੋਈ ਆ ਨਾ ਇਹਦੇ ਮਾਂ ਪਿਓ ਦੀ, ਮੈਨੂੰ ਨਹੀਂ ਲੱਗਦਾ ਵੀ ਇਹ ਬੰਦੇ ਨੂੰ ਇਹ ਤੋਂ ਅੱਗੇ ਵੀਡੀਓ ਇਦਾਂ ਦੀਆਂ ਬਣਾਉਣੀਆਂ ਚਾਹੀਦੀਆਂ, ਇਹਨੂੰ ਬੰਦ ਕਰ ਦੇਣਾ ਚਾਹੀਦਾ ਤੇ ਮਾਫੀ ਇੱਕ ਵਾਰ ਹੱਥ ਜੋੜ ਕੇ ਜਨਤਕ ਮੰਗ ਲੈਣੀ ਚਾਹੀਦੀ, ਮੇਰੇ ਕੋਲ ਅੱਜ ਤੱਕ ਜਿੰਨੀਆਂ ਗਲਤੀਆਂ ਆਈਆਂ ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੋਂ ਇਹੋ ਜਿਹੇ ਕੰਮ ਨਹੀਂ ਕਰੂੰਗਾ। ਯਾਰ ਮਾਂ ਪਿਓ ਤੋਂ ਵੱਧ ਕੇ ਕੀ ਹੁੰਦਾ ਵਾ, ਤੇ ਜਦੋਂ ਮਾਂ ਪਿਓ ਨੂੰ ਆਪਾਂ ਇਹੋ ਜਿਹੀਆਂ ਚੀਜ਼ਾਂ ਦੇ ਖਿਲਾਰ ਦਿੰਦੇ ਆ, ਇਹੋ ਜਿਹੇ ਸਿਚੁਏਸ਼ਨ 'ਚ ਖਿਲਾਰ ਦਿੰਦੇ ਆ ਜਿੱਥੇ ਮਾਂ ਪਿਓ ਇਹ ਕਹਿਣ ਕਿ ਸਾਡੇ ਪੁੱਤ ਦੀ ਗਲਤੀ ਆ, ਅਸੀਂ ਪੁੱਤ ਵੱਲੋਂ ਮਾਫੀ ਮੰਗਦੇ, ਵੀ ਮਾਂ ਪਿਓ ਦਾ ਤੇ ਪੁੱਤ ਦਾ ਤੇ ਜੀਣਾ ਮਰਨਾ, ਪੁੱਤ ਧੀ ਦਾ ਤੇ ਉੱਥੇ ਜੀਣਾ ਮਰਨਾ ਹੋ ਜਾਂਦਾ ਵੀ ਕੀ ਤੂੰ ਇਹਨਾਂ ਗਾਂਧੀ ਗਰੁੱਪ 'ਚ ਲੈ ਕੇ ਕਰਨਾ ਕੀ ਆ ਤੇ ਕੀ ਤੂੰ ਅੱਜ ਤੱਕ ਪੰਡ ਪਾਤੀ ਵੀ ਕੀ ਕਿਹਨੂੰ ਤੂੰ ਕੁੱਟ ਲਿਆ ਜਾਂ ਕਿਹਨੂੰ ਮਾੜਾ ਚੰਗਾ ਕਰ ਲਿਆ? ਕੁਛ ਨਹੀਂ ਕੀਤਾ। ਤੇਰੇ ਤੱਕ ਪਹੁੰਚ ਕਰਦੇ ਆ, ਤੂੰ ਘਰੋਂ ਭੱਜ ਜਾਂਦਾ, ਤੇਰੇ ਤੱਕ ਪਹੁੰਚ ਨਹੀਂ ਹੁੰਦੀ ਕਿਸੇ ਦੀ। ਸੋ ਮਤਲਬ ਇਹ ਹੈ ਕਿ ਕਈ ਕਹਿੰਦੇ ਆ ਕਿ ਮਾਂ ਪਿਓ ਨੂੰ, ਪਰ ਇਹੋ ਮੈਂ ਗੱਲ ਕਹੂੰਗਾ ਕਿ ਅਗਲਿਆਂ ਨੇ ਜਦੋਂ ਪਹੁੰਚ ਕੀਤੀ, ਕੋਈ ਦਿਖਿਆ ਨਹੀਂ, ਫਿਰ ਉਹ ਮਾਂ ਪਿਓ ਆਪਣੇ ਤੌਰ ਤੇ ਸ਼ਰਮਿੰਦਗੀ ਦੇ ਤੌਰ ਤੇ ਅੱਗੇ ਆਏ ਵੀ ਚਲੋ ਅਸੀਂ ਕਿਸੇ ਤਰੀਕੇ ਆਪਣੇ ਪੁੱਤ ਤੋਂ ਖਹਿੜਾ ਛਡਾ ਲਈਏ ਜਾਂ ਪੁੱਤ ਦਾ ਇਹਨਾਂ ਚੀਜ਼ਾਂ ਤੋਂ ਖਹਿੜਾ ਛਡਾ ਲਈਏ, ਪਰ ਇਹ ਬੰਦੇ ਨੂੰ ਸ਼ਰਮ ਨਹੀਂ ਹੈ।